ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਵੀਰੋ, ਚੱਲਦੇ ਆ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਭਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਚੱਲਦਾ ਜੀ ਕੰਮ ਬਹੁਤ ਵਧੀਆ, ਬਾਬੇ ਨਾਨਕ ਦੀ ਕਿਰਪਾ ਦੇ ਨਾਲ ਫਸਲ ਵੀ ਵਧੀਆ ਹੋ ਰਹੀ ਜੀ। ਆ ਦੇਖ ਹੀ ਰਹੇ ਤੁਸੀਂ ਫਸਲ ਤਾਂ, ਇੱਧਰ ਗੋਭੀ ਸਰੋਂ ਖੜੀ ਹੈ ਭਾਈ, ਇੱਧਰ ਖੜੀ ਹੈ ਆਪਣੀ ਕਣਕ, ਦੇਖ ਲਓ ਬਹੁਤ ਵਧੀਆ ਫਸਲ ਹੋ ਰਹੀ ਹੈ ਜੀ, ਮਹਾਰਾਜ ਦੀ ਕਿਰਪਾ ਹੈ। ਚਲੋ ਕਹਿੰਦੇ ਵੀ ਚੰਗੇ ਨੂੰ ਤਾਂ ਚੰਗਾ ਕਹਿਣਾ ਚਾਹੀਦਾ। ਦੇਖੋ ਭਾਈ ਸਵੇਰ ਦਾ ਟਾਈਮ ਹੈ, ਤੁਹਾਨੂੰ ਗੁਰਬਾਣੀ ਦੀ ਆਵਾਜ਼ ਆਉਂਦੀ ਹੋਣੀ ਹੈ। ਮੰਨ ਕੇ ਚੱਲੋ ਵੀ ਸਾਡਾ ਇਲਾਕਾ ਹੈ ਨਾ ਜਿਹੜਾ, ਕਿਉਂਕਿ ਚਲੋ ਮੈਂ ਹੁਣ ਤੁਹਾਨੂੰ ਦੱਸ ਵੀ ਦਿੰਦਾ, ਸ੍ਰੀ ਚਮਕੌਰ ਸਾਹਿਬ ਜਿਹੜਾ ਸਾਤੇ ਉਰੇ ਤੋਂ 5 ਜਾਂ 6 ਕਿਲੋਮੀਟਰ ਦੇ ਵਿੱਚ ਵਿੱਚ ਹੈ। ਸੋ ਸਾਡੇ ਇਲਾਕੇ ਪਰ ਬਹੁਤ ਕਿਰਪਾ ਭਾਈ ਗੁਰਬਾਣੀ ਦੇ ਨਾਲ, ਜਿਹੜੇ ਭਾਈ ਪਿੰਡਾਂ ਦੇ ਪਿੰਡ ਜੁੜੇ ਹੋਏ ਆ। ਸੋ ਕਿਤੇ ਨਾ ਕਿਤੇ ਭਾਈ ਸਾਡੇ ਸਿੰਘਾਂ ਸ਼ਹੀਦਾਂ ਦੇ ਸਥਾਨ ਬਹੁਤ ਆ ਬਣੇ ਹੋਏ ਵੀ, ਉੱਥੇ ਅਖੰਡ ਪਾਠ ਸਾਹਿਬ ਹੁੰਦੇ ਰਹਿੰਦੇ ਆ। ਦਸਵੀਂ ਅਸੀਂ ਬਹੁਤ ਸਾਡੇ ਪਿੰਡਾਂ 'ਚ ਮਨਾਈ ਜਾਂਦੀ ਹੈ, ਕਿਉਂਕਿ ਚਲੋ ਜਿਹੜੀ ਮੈਂ ਦਸਵੀਂ ਦੀ ਗੱਲ ਕਰਦਾ, ਦੁਆਬੇ ਏਰੀਏ ਦੇ ਬੰਦਿਆਂ ਨੂੰ ਪਤਾ ਨਹੀਂ ਹੈਗਾ ਕਈ ਨੂੰ, ਸਾਨੂੰ ਵੀ ਹੁਣ ਤਾਂ ਪਤਾ ਲੱਗਿਆ, ਬਾਹਰ ਤੇ ਫੋਨ ਆਉਂਦੇ ਆ, ਪੁੱਛਦੇ ਰਹਿੰਦੇ ਵੀ ਦਸਵੀਂ ਕਿਆ ਹੈ। ਇਹ ਸਿੰਘਾਂ ਸ਼ਹੀਦਾਂ ਦਾ ਦਿਨ ਮਨਾਉਂਦੇ ਆ ਭਾਈ ਅਸੀਂ। ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਬਹੁਤ ਸਿੰਘ ਸ਼ਹੀਦ ਆ ਜਿਹੜੇ ਵੀ ਸ਼ਹੀਦ ਹੋਏ ਵੇ, ਉਹਨਾਂ ਦੀਆਂ ਯਾਦਾਂ ਤਾਜ਼ੀਆਂ ਕਰਦੇ ਆ। ਸੋ ਭਾਈ ਸੁਬਾਹ ਸੁਬਾਹ ਆਪਣੇ ਖੇਤਾਂ 'ਚ ਘੁੰਮ ਰਹੇ ਆ, ਦੇਖੋ ਕਿੰਨਾ ਵਧੀਆ ਬਾਈ ਨਜ਼ਾਰਾ ਹਨਾ। ਮਹਾਰਾਜ ਚਲੋ ਭਾਈ ਜਿੱਥੇ ਜਿੱਥੇ ਜਿਹੜਾ ਜਿਹੜਾ ਰਹਿੰਦਾ ਉਹਨੂੰ ਖੁਸ਼ ਰੱਖੇ ਇੱਕ ਨੂੰ। ਸੋ ਖੇਤਾਂ ਕੰਨੀ ਆਉਣ ਦਾ ਵੀ ਮਕਸਦ ਹੈ ਜੀ, ਬੈਠੇ ਤਾਂ ਘਰ ਆਪਣੇ ਥੇ, ਤੁਹਾਨੂੰ ਪਤਾ ਗੁਰਦੁਆਰਾ ਸਾਹਿਬ ਵਿਖੇ ਪ੍ਰੋਗਰਾਮ ਚੱਲਦਾ। ਸੋ ਅੱਜ ਭਾਈ ਪਰਮ ਦੀ ਹੈ ਪੀਟੀਐਮ, ਮੈਨੂੰ ਹਰਜੀਤ ਨੇ ਉੱਥੇ ਘਰ ਤੇ ਠਾਲ ਕੇ ਭੇਜਤਾ, ਕਹਿੰਦੀ ਵੀ ਬੈਨ ਵਾਲਾ ਵੀਰ ਵੀ ਕਿਤੇ ਖੜ ਕੇ ਹੌਰਨ ਨਾ ਮਾਰੇ। ਚਲ ਮੈਂ ਤਾਂ ਕਿਹਾ ਤਾਂ ਮੈਂ ਕਿਹਾ ਸਕੂਲ ਵਾਲਿਆਂ ਨੂੰ ਮੈਸੇਜ ਦੇ ਦਿੱਤਾ ਹੋਣਾ ਵੀ ਉਹਨੂੰ ਆਪੇ ਪਤਾ ਲੱਗ ਜਾਣਾ। ਚਲੋ ਕਹਿੰਦੀ ਫਿਰ ਵੀ ਕੋਈ ਨਾ, ਵੀ ਤੁਸੀਂ ਜਾ ਆਇਓ, ਇੱਕ ਗੱਲ ਉਹਨੂੰ ਦੱਸਿਆ ਉਹ ਗੱਲ ਉਹੀ ਹੋਈ। ਜਦ ਨੂੰ ਮੈਂ ਉਰੇ ਆਇਆ ਉਹ ਆ ਕੇ ਖੜ ਗਿਆ ਤਾਂ ਫਿਰ ਮੈਂ ਉਹਨੂੰ ਦੱਸਤਾ ਵੀ ਅਸੀਂ ਮੋਟਰਸਾਈਕਲ ਪਰ ਆਉਂਗੇ। ਪੀਟੀਐਮ ਦੇ ਵਿੱਚ ਹਰੇਕ ਬੱਚੇ ਨੂੰ ਆਪਣੇ ਨਾਲ ਲੈ ਕੇ ਜਾਣਾ ਹੁੰਦਾ, ਕਿਉਂਕਿ ਉਹ ਬੈਨ ਵਾਲਾ 3-4 ਕਲਾਸਾਂ ਦੇ ਬੱਚੇ ਚੱਕਦਾ ਏ। ਸੋ ਇਹਦੀ ਕਲਾਸ ਦੀ ਪੀਟੀਐਮ ਹੋਊਗੀ, ਇਹਨੂੰ ਨਹੀਂ ਚੱਕਣਾ ਉਹਨੇ। ਸੋ ਚਲੋ ਬਾਕੀ ਖੇਤ ਕੰਨੀ ਆਪਣੇ ਘੁੰਮ ਰਹੇ ਆ ਜੀ, ਵੀ ਪਰਮ ਵੀ ਨਾਲੇ ਆ, ਵੀ ਪਿਛਲੇ ਕੈਮਰੇ ਨਾਲ ਤੁਹਾਨੂੰ ਫਸਲ ਵੀ ਦਿਖਾ ਦੇਣੀ। ਧੁੰਦ ਆ ਜਿਹੜੀ ਬਹੁਤ ਪਈ ਵੀ ਹੈ ਜੀ, ਠੀਕ ਹੈ ਜੀ। ਸੋ ਚਲੋ ਪਰਮ ਨਾਲ ਵੀ ਗੱਲ ਕਰਾਉਂਦਾ, ਘਰ ਚੱਲਾਂਗੇ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲਓ ਭਾਈ ਦੇਖੋ ਹੈ ਨਜ਼ਾਰਾ ਖੇਤਾਂ ਦਾ। ਆਹ ਦੇਖੋ ਭਾਈ ਕਣਕ ਪਰ ਵੀ ਇੱਕਣਾ ਠੀਕ ਨੀ, ਮੀਂਹ ਪਿਆ ਵਾ ਵੀ ਪਾਣੀ ਵਾਂਗੂ ਉੱਪਰ ਧੁੰਦ ਖੜੀ ਹੈ, ਠੀਕ ਨੀ। ਤੇ ਭਾਈ ਲਸਣ ਵੀ ਦੇਖ ਲਓ ਵੀ ਆਪਣਾ ਵਧੀਆ ਹੁੰਦਾ ਜਾਈ ਜਾਂਦਾ, ਠੀਕ ਨੀ। ਤੇ ਆਹ ਦੇਖੋ ਭਾਈ, ਸਾਗ ਆਪਾਂ ਨੇ ਹਾਲੇ ਤੱਕ ਬਣਾਇਆ ਨਹੀਂ ਵੀ ਆਪਣੀ ਪਾਲਕ ਲੈ ਗਿਆ ਉਰੇ ਤੇ ਕੋਈ ਨਹੀਂ, ਜਿਹਨੇ ਖਾਣਾ ਉਹਨੇ ਖਾ ਹੀ ਲੈਣੀ। ਜਿਹੜੀ ਚੀਜ਼ ਜਿਹਦੇ ਕਰਮਾਂ 'ਚ ਲਿਖੀ ਵੀ ਉਹਨੇ ਹੀ ਖਾਣੀ ਹੈ, ਹਨਾ। ਇੱਧਰ ਪਹਿਲਾਂ ਸਾਡੇ ਬੰਦੇ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਹਾਂ।
ਪਾਪਾ, ਸਕੂਟਰੀ ਵੀ ਚਲਾਉਣੀ, ਬੋਤ ਵੀ ਚਲਾਉਣੀ, ਗੱਡੀ ਵੀ ਚਲਾਉਣੀ।
ਹਾਲੇ ਉਮਰ ਤਾਂ ਤੇਰੀ 8 ਸਾਲ ਹੋਈ ਆ, 18 ਸਾਲ ਤੇ ਬਾਅਦ ਚਲਾਉਣੀ ਹੈ।
ਉਹਦੇ ਨੂੰ।
ਦੇਖ ਲਓ ਭਾਈ, ਇੱਧਰ ਡਿਮਾਂਡ ਕਹਿੰਦਾ ਸਕੂਟਰੀ ਵੀ ਚਲਾਉਣੀ ਹੈ, ਬਾਬੇ ਵਾਲੀ ਬੋਲਟ ਵੀ, ਗੱਡੀ ਵੀ। ਆਉਂਦੀ ਹੈ ਤੈਨੂੰ ਗੱਡੀ? ਮੰਮੀ ਨੂੰ ਨਾਨਕਿਆਂ ਨੂੰ ਲੈ ਜੇ ਕਰ, ਮੈਨੂੰ ਕਿਉਂ ਕਹਿੰਦੇ ਹੁੰਦੇ ਆ ਫਿਰ ਦੋਏ ਜਣੇ?
ਰਸਤਾ ਪਤਾ ਹੈ?
ਹੈਂ?
ਰਸਤਾ ਪਤਾ ਹੈ?
ਰਸਤਾ ਪਤਾ ਨਹੀਂ ਤੈਨੂੰ ਨਾਨਕਿਆਂ ਦਾ?
ਨਾ।
ਲੋ ਫਿਰ ਤੂੰ ਕਾਹਦਾ ਡਰਾਈਵਰ ਜਦ ਤੈਨੂੰ ਰਸਤਾ ਹੀ ਨਹੀਂ ਨਾਨਕਿਆਂ ਦਾ ਪਤਾ? ਹੈਂ?
ਥੋੜਾ ਪਤਾ ਹੈ।
ਹੈਂ?
ਥੋੜਾ ਪਤਾ ਹੈ।
ਥੋੜਾ ਜਿਹਾ ਪਤਾ ਹੈ? ਇੱਧਰ ਨੂੰ ਮੂੰਹ ਗੱਲ ਕਰਕੇ ਦੱਸੇ ਕਰ।
ਥੋੜਾ ਪਤਾ ਹੈ।
ਅੱਛਾ, ਥੋੜਾ ਜਿਹਾ ਪਤਾ ਹੈ। ਚੱਲ ਕੋਈ ਨਾ, ਤੈਨੂੰ 2 ਸਾਲ ਤੱਕ ਸਾਰਾ ਹੀ ਪਤਾ ਲੱਗ ਜਾਣਾ। ਜਦ ਤੇਰੀ ਮੰਮੀ ਨੇ ਤੈਨੂੰ ਕਹਿਣਾ ਮੈਨੂੰ ਸਕੂਟਰੀ ਪਰ ਛੱਡ ਆਇਆ ਕਰੂੰਗਾ। ਹੈਂ? ਆਹੋ ਵੀ ਬੁੜਾ ਇੱਥੇ ਘਰੇ ਰਹੇ ਆ ਬੁੜਾ, ਚੱਕੀ ਸਕੂਟਰੀ ਭੱਜ ਗਏ ਹਨਾ। ਆਹ ਕੰਮ ਠੀਕ ਆ ਤੁਹਾਡਾ, ਸਿਖਾਊਂਗਾ ਤੈਨੂੰ ਸਕੂਟਰੀ।
ਉਹਦੀ ਨੂੰ।
ਹੈਂ?
ਉਹਦੀ ਨੂੰ।
ਆਉਂਦੀ ਆ ਤੈਨੂੰ? ਲੈ ਭਾਈ, ਆਹ ਦੇਖੋ ਬਾਈ, ਦਰਖਤ ਨਾ ਐਨ ਚੋ ਰਹੇ ਆ ਮੀਂਹ ਵਾਂਗੂ, ਹੇਠਾਂ ਕਿਣੀਆਂ ਗਿਰ ਰਹੀਆਂ। ਇੱਥੇ ਖੜ ਕੇ ਐਂ ਲੱਗੂਗਾ ਵੀ ਮੀਂਹ ਪੈ ਰਿਹਾ, ਪਰ ਦਰਖਤ ਚੋਏ ਇੰਨੇ ਰਹੇ ਆ। ਦੇਖੋ ਲੈ, ਉੱਪਰ ਤੇ ਉੱਪਰ ਪੱਤਿਆਂ ਦਾ ਪਾਣੀ ਗਿਰੀ ਜਾਂਦਾ ਹੈ, ਸੋ ਚੋਈ ਜਾਂਦੇ ਆ, ਠੀਕ ਨੀ। ਇੱਕ ਨਾ ਇਹ ਆਹ ਦੇਖੋ, ਤੁਹਾਨੂੰ ਇੱਥੇ ਤੇ ਇਸ ਲਈ ਪਤਾ ਲੱਗਣਾ, ਤੁਸੀਂ ਕਹਿਣਾ ਵੀ ਰੋਟਾਵੇਟਰ ਧੋਤਾ ਵਾ ਇਹ। ਧੋਤਾ ਵਾ ਨਹੀਂ, ਇਹਦੇ ਉੱਪਰ ਪਾਣੀ ਹੀ ਇੰਨਾ ਗਿਰ ਰਿਹਾ ਹੈ, ਠੀਕ ਨੀ। ਲੋ ਭਾਈ, ਬਾਈ ਤੇ ਗਾਹਾਂ ਬਾਈ ਇੱਧਰ ਕੁਛ ਵੀ ਨਹੀਂ ਦਿਖਦਾ। ਹਲੋ, ਵੈਸੇ ਤਾਂ ਜਸਵੀਰ ਬਾਈ ਵਾਲੀ ਕਣਕ ਆ ਜਿਹੜੀ ਥੋੜੀ ਜਿਹੀ ਦਿਖ ਰਹੀ ਬਸ, ਸਾਡੇ ਵਾਲੀ ਕਣਕ ਤਾਂ ਦਿਖ ਨਹੀਂ ਰਹੀ। ਇੱਥੇ ਖੜ ਕੇ ਤੁਹਾਨੂੰ ਮੈਂ ਦੂਆ ਪਿੰਡ ਦਿਖਾਉਂਦਾ ਹੁੰਦਾ ਵੀ ਸਾਹਮਣੇ ਸਾਡੇ ਪਿੰਡ ਆ, ਕੋਈ ਪਿੰਡ ਨਹੀਂ ਦਿਖਦਾ। ਇੱਥੇ ਤੇ ਕਾਲੇ ਬਾਈ ਵਾਲੀ ਮੋਟਰ ਵੀ ਨਹੀਂ ਦਿਖਦੀ, ਅੰਬ ਵਾਲੀ। ਪੰਮੂ, ਕਿੰਨੀ ਕੁ ਠੰਡ ਆ?
ਬਹੁਤ।
ਬਹੁਤ? ਇੰਨੀ ਠੰਡ ਹੈ। ਹਲੋ, ਤੁਪਕੇ ਗਿਰਦੇ ਆ ਹਨਾ। ਚੱਲੀਏ ਫਿਰ?
ਚਲੋ।
ਚਲੋ। ਲੋ ਭਾਈ, ਆ ਦੇਖੋ ਨਾ, ਤੁਹਾਨੂੰ ਪਤਾ ਵੀ ਬਸੰਤ ਰੁੱਤ ਆ ਰਹੀ ਹੈ। ਆ ਦੇਖ ਲਓ ਕਿੰਨੀ ਡੋਰ ਵੀ ਕਿਤੇ ਬਰਸੀਨ ਬਰਸਾਨ ਚ ਆ ਕੇ ਪਤੰਗ ਗਿਰੇ ਪਣਾ, ਇਕੱਠੀ ਕਰਕੇ ਉਰੇ ਰੱਖੀ ਹੈ, ਠੀਕ ਨੀ। ਸੋ ਇਹ ਪੈਰਾਂ 'ਚ ਫਸਦੀ ਹੈ, ਬਹੁਤ ਤੰਗ ਕਰਦੀ ਹੈ ਬਾਈ, ਠੀਕ ਨੀ। ਇਸ ਕਰਕੇ ਮੈਨੂੰ ਇਕੱਠੀ ਕਰਕੇ ਰੱਖਤਾ। ਬਾਕੀ ਸਾਡੇ ਖੇਤਾਂ ਦਾ, ਪੰਮੂ, ਆਪਣੇ ਖੇਤਾਂ ਦਾ ਨਜ਼ਾਰਾ ਹੈ।
ਹਾਂਜੀ।
ਪੰਮੂ, ਸੱਚੀ ਦੱਸੀ, ਸਕੂਲ ਜਾਣ ਨੂੰ ਜੀ ਤਾਂ ਨਹੀਂ ਤਾਂ ਕਰਦਾ ਅੱਜ?
ਪੀਟੀਐਮ।
ਇੱਧਰ ਨੂੰ ਮੂੰਹ ਕਰਕੇ ਦੱਸ।
ਪੀਟੀਐਮ।
ਪੇਟੀਐਮ ਦਾ ਮਤਲਬ?
ਹੈਂ? ਲੈ।
Parents meeting.
ਅੱਛਾ, ਪੇਰੈਂਟਸ ਮੀਟਿੰਗ ਹੈ, ਠੀਕ ਆ ਫਿਰ, ਠੀਕ ਆ। ਲੈ ਭਾਈ, ਚੱਲ ਵੀ ਚੱਲ ਫਿਰ, ਤੁਰ ਤੁਰ ਤੁਰ। ਲੋ ਭਾਈ, ਬੰਦਾ ਦੇਖ ਲਓ ਚੱਪਲਾਂ ਪਰ ਹੈ। ਮੈਂ ਵੀ ਭਾਈ ਚੱਪਲਾਂ 'ਚ ਆ ਵੀ, ਚੱਪਲਾਂ 'ਚ ਤਾਂ ਇੱਕ ਨਹੀਂ ਵੀ। ਚੱਲਦੇ ਹੁਣ ਘਰ ਨੂੰ। ਆ ਲਓ, ਦੇਖੋ ਨਜ਼ਾਰਾ। ਆ ਭਾਈ ਰਾਜੂ ਬਾਈ ਨੇ ਪਿਆਜ਼ ਲਾਏ ਵੇ ਆ, ਲਾਗੇ ਦੇਖਣੇ ਵੀ। ਬਾਕੀ ਆਪਣੀ ਬਾਗਬਾੜੀ ਇੱਧਰ, ਠੀਕ ਨੀ? ਬਾਕੀ ਸਰੋਂ ਨੂੰ ਵੀ ਹੁਣ ਭਾਈ ਪੀਲਾ ਫੁੱਲ ਆ ਜਿਹੜਾ ਉਹ ਪੈ ਚੁੱਕਿਆ ਐਨ ਪੂਰਾ, ਠੀਕ ਨੀ? ਜਿਹੜੀ ਇਹ ਠੰਡ ਆਪਾਂ ਕਹਿ ਦਿੰਦੇ ਨਾ, ਇਹ ਠੰਡ ਆ ਜਿਹੜੀ ਇਹ ਪੈ ਰਹੀ ਸਾਡੇ ਹੁਣ ਆਹ ਧੁੰਦ, ਇਹ ਕਣਕ ਨੂੰ ਘੀ ਵਰਗੀ ਹੈ। ਪਰ ਸਾਡੀ ਕਣਕ ਤਾਂ ਚਲੋ ਨਿੱਸਰ ਨੂੰ ਪੂਰੀ ਤਿਆਰ ਬਰ ਤਿਆਰ ਆ। ਦੇਖੋ ਆਹ ਨਿਸ਼ਾਨੀਆਂ ਬੱਲ ਨਿਕਲਦੀ, ਠੀਕ ਨੀ? ਕੋਈ ਨਾ ਕੋਈ ਬੱਲ ਵਿੱਚ ਐਂ ਤਾਂ ਨਿਕਲ ਵੀ ਆਈ, ਮੈਂ ਦਿਖਾ ਵੀ ਦਿੰਦਾ ਤੁਹਾਨੂੰ। ਇਹ ਆਹ ਦੇਖੋ, ਠੀਕ ਹੈ ਵੀ ਇਹ ਠੰਡ ਆ ਜਿਹੜੀ ਇਹ ਘੀ ਵਰਗੀ ਆ। ਬਾਕੀ ਹੁਣ ਸਰੋਂ ਨੂੰ ਤਾਂ ਫੁੱਲ ਪੈਣਾ ਤਾਂ ਤੁਹਾਨੂੰ ਪਤਾ ਹੀ ਹੈ। ਲੈ ਸਵੇਰੇ ਕਰਕੇ ਬਈ ਇਹ ਦੇਖੋ ਐਨ ਪਾਣੀ, ਠੀਕ ਹੈ, ਐਨ ਬਹੁਤ ਵਧੀਆ ਚੀਜ਼ ਬਣੀ ਵੀ ਹੈ। ਚਲੋ ਚੱਲਦੇ ਆ ਬਾਕੀ ਘਰ ਨੂੰ। ਲੋ ਭਾਈ, ਸਰਵਿਸ ਹੋਣ ਲੱਗੀ ਹੈ ਗੱਡੀ ਦੀ। ਹਾਂ, ਕਿੱਥੇ ਚੱਲੇ ਸਰਵਿਸ ਸਟੇਸ਼ਨ ਵਾਲਾ?
ਹਾਂਜੀ, ਦੋਨ।
ਹੈਂ?
ਲੋਨ।
ਆ ਕਿਆ ਦਿਖਾਤਾ?
ਸ਼ੈਂਪੂ।
ਆਹ ਦੇਖੋ ਬਾਈ, 1 ਰੁਪਏ ਦਾ ਇੱਕ ਪੁੜੀ ਆ ਇਹ। ਇਹ ਹੁਣ ਇਹਦੇ ਸਿਰ ਨੂੰ ਚਾਰ ਲੱਗ ਜਾਣੀਆਂ, ਬਾਕੀ ਰਹਿ ਜਾਣੀਆਂ। ਦਿਖਾਈ ਪਿੱਛੇ ਨੂੰ ਹੋ ਕੇ ਸਿਰ ਦਿਖਾਈ ਨਾ। ਆ ਦੇਖੋ, ਆਹ ਮੁੰਡੇ ਦੇ ਭਾਈ ਐਡੇ ਐਡੇ ਵਾਲ ਆ, ਹਨਾ? ਆੜੀ ਕਿੰਨੀਆਂ ਪੁੜੀਆਂ ਲੱਗ ਜਾਣੀਆਂ? ਕਿੰਨੀਆਂ? ਫੜ ਕੇ ਦੱਸ।
ਚਾਰ।
ਹੈਂ?
ਚਾਰ।
ਆ ਖਾਣੀਆਂ ਤਾਂ ਨਹੀਂ ਕਿਤੇ ਚਾਰ। ਦੇਖੋ ਤਾਂ ਉਹੀ ਬੰਦਾ ਭਾਈ ਜਿਹੜਾ ਸਿਰ ਨਹਾਉਣ ਜਾਂਦਾ ਤਾ ਹੈ। ਅਫਸਰਸ਼ਾਹੀ ਕੰਮ ਦੇਖੋ ਤਾਂ। ਇਹ ਲੈ ਉਲਝਿਆ ਵਾ ਇਹ। ਹਾਂ ਬਈ, ਫੋਨ ਕੋਲ ਪਿਆ। ਦਿਖਾਈ ਤੈਨੂੰ ਵਾਲ ਦਿਖਾਈ ਨਾ। ਹਾਂ, ਉਧਰ ਮਿਸਟਰ ਇੰਡੀਆ ਦਾ ਨਾਂ ਟੁੱਟ ਗਿਆ ਲੱਗਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਹਾਂਜੀ, ਬਸ ਕੱਪੜੇ ਧੋ ਕੇ ਹਟੀ ਤੀ ਜੀ, ਤਾਂ ਹੀ ਫਿਰ ਲੇਡੀਜ਼ ਨਖਰੀ ਲਾਉਂਦੀਆਂ ਹੁੰਦੀਆਂ ਵੀ ਨਹੁੰ ਰਹਿੰਦੇ ਨਹੀਂ ਹੈਗੇ। ਬਸ ਰੱਖੇ ਤਾਂ ਹੋ ਜਾਂਦੇ, ਫਿਰ ਵੀ ਚਲੋ ਵੀ ਜਿਹੜੇ ਹੈਗੇ ਤੇ ਉਹ ਵੀ ਟੁੱਟ ਜਾਂਦੇ ਜੀ ਲੋ ਜੀ।
ਟੁੱਟ ਗਿਆ ਨਾ ਤੇਰਾ।
ਹਾਂਜੀ।
ਹੂੰ ਹੂੰ
ਕੱਪੜੇ ਧੋ ਕੇ ਹਟੀ ਆ ਜੀ।
ਤੂੰ ਥੱਕਦੀ ਨਹੀਂ ਇੰਨਾ ਕੰਮ ਕਰਕੇ?
ਸਵੇਰ ਦਾ ਹੀ ਚੱਲ ਰਿਹਾ ਜੀ ਕੰਮ, ਬਸ ਕਿਆ ਕਰੀਏ ਜੀ, ਹੁਣ ਸਰਦਾ ਵੀ ਨਹੀਂ ਹੈਗਾ ਬੈਠ ਕੇ, ਕੰਮ ਵੀ ਜ਼ਰੂਰੀ ਆ। ਐ ਤਾਂ ਹੁਣ ਬਸ ਰੈਸਟ ਕਰਨਾ, ਮੈਂ 2 ਘੰਟੇ ਰੈਸਟ ਤੇ ਹੀ ਆ ਹੁਣ ਜਦ ਤੱਕ ਜਸ਼ਨ ਨਹੀਂ ਜੀ ਆਉਂਦੀ।
ਬਸ ਠੀਕ ਆ, ਧੰਨਵਾਦ, ਸੱਚ ਬੋਲੀ।
ਬਸ ਹੁਣ ਵਿਹਲੀ ਹੋ ਗਈ ਆ।
ਧੰਨਵਾਦ।
ਖਿੱਚਦਾ ਕੰਮ।
ਹੂੰ।
ਨਹੀਂ, ਸਵੇਰੇ ਸਵੇਰੇ ਜੇ ਜ਼ਿਆਦਾ ਹੁੰਦਾ ਥੋੜ੍ਹਾ।
ਲਓ ਭਾਈ, ਵਿਆਹ ਤੇ ਬਾਅਦ ਇੰਨੇ ਕੁ ਕੱਪੜੇ ਰਹਿ ਗਏ ਬਸ ਹੁਣ।
ਹਾਂਜੀ, ਹੁਣ ਇਹ ਰੋਜ਼ ਦੀ ਰੋਜ਼ ਵਾਲੇ ਆ ਗਏ। ਬੱਚਿਆਂ ਦੇ ਵੀ ਸਵੇਰੇ ਹੋਰ ਹੁੰਦੇ ਆ, ਸਕੂਲ ਨੂੰ ਜਾਣ ਲੱਗਿਆਂ ਦੇ ਹੋਰ ਹੋਰ ਡਰੈਸਾਂ ਹੋ ਜਾਂਦੀਆਂ, ਆ ਕੇ ਹੋਰ ਹੋ ਜਾਂਦੇ ਆ।
ਲਓ ਭਾਈ, ਪਰਮ ਦੀ ਪੀਟੀਐਮ ਤੇ ਵਧੀਆ ਇਹਦਾ ਸਕੂਲ ਦੇ ਵਿੱਚੋਂ ਮੈਡਮ ਕਹਿੰਦੀ ਵੀ ਸਾਡਾ ਕਹਿਣਾ ਮੰਨਦਾ ਹੈ ਵੀ ਨਾਲੇ ਆ ਗਿਆ ਤਾਂ ਮੇਰੇ ਤੇ ਇਹਦੇ ਬਾਅਦ ਇਹਦੀ ਸਰਵਿਸ ਕਰਤੀ ਹੈ।
ਹਾਂਜੀ, ਫਿਰ ਨਹਾਤਾ ਤਾਂ ਮੈਂ ਸਿਰ ਇਹਦਾ। ਮੈਂ ਫਿਰ ਜਸ਼ਨ ਜਸ਼ਨ ਰਹਿ ਜੂਗੀ, ਜਸ਼ਨ ਗਈ ਵੀ ਹੈ ਸਕੂਲ, ਉਹਨੇ ਲੇਟ ਆਉਣਾ ਜੀ। ਇਹਦਾ ਕੰਮ ਨਿਬੇੜਤਾ ਤਾਂ ਮੈਂ।
ਉਹਦਾ ਬਾਲਾ ਜੀ।
ਜਾਊਗਾ, ਮੈਂ ਧੁੱਪ ਲੱਗ ਜੂਗੀ ਵਾਲਾਂ ਨੂੰ, ਵਾਲ ਭਾਰੀ ਆ ਨਾ ਜੀ।
ਹੈਂ?
ਹੁਣ ਮਾਲਿਸ਼ ਕਰਨੀ ਇਹਦੀ ਮੈਂ ਤੇਲ ਲੈ ਕੇ।
ਹਾਂ।
ਫ੍ਰੀ ਟਾਈਮ ਮੈਂ ਪਰੰਪਰੇ ਲਾਉਣਾ ਹੁਣ ਦੱਬ ਕੇ 1 ਘੰਟਾ।
ਅੱਛਾ।
ਨੇਲ ਨੂਲ ਕੱਟਣੇ ਬੱਚਿਆਂ ਦੇ। ਜਸ਼ਨ ਦੀ ਨੰਬਰ ਬਾਅਦ ਵਿੱਚ ਲੱਗਣਾ।
ਦੇਖੋ, ਮੇਰੇ ਬਾਲ ਸੁੱਕ ਗਏ।
ਅਜੇ ਨਹੀਂ ਸੁੱਕੇ ਹੋਣੇ ਪੁੱਤ, ਅਜੇ ਤੇਲ ਲਾਉਣਾ ਹੈ। ਮੈਂ ਧੁੱਪ 'ਚ ਬਿਠਾ ਲਿਆ ਹੋਇਆ ਤਾਂ ਜੀ, ਧੁੱਪ 'ਚ ਉਹ ਖੂੰਜੇ 'ਚ ਲੈ ਗਿਆ ਮੰਜਾ ਖਿੱਚ ਕੇ ਨਹਾ ਕੇ। ਮੈਂ ਠੰਡ ਵੀ ਨਾ ਲੱਗ ਜਾਵੇ।
ਕਾਨ ਤਾਂ ਹੈ।
ਮੈਂ ਠੰਡ ਵੀ ਨਾ ਲੱਗ ਜਾਵੇ ਜੀ, ਕਹਿ ਦਿੰਦੇ ਆਉਂਦੀ ਤੇ ਜਾਂਦੀ ਠੰਡ ਵੀ ਬੱਚੇ ਨੂੰ ਬਿਮਾਰ ਕਰ ਦਿੰਦੀ ਹੈ।
ਤੇਰਾ ਜੇ ਨਹੀਂ ਕਹਿਣਾ ਮੰਨਦਾ, ਪੁਰਾਣੀ ਪਈ ਆ ਉਰੇ, ਆ ਦੇਖ ਲੈ।
ਤਾਂ ਹੀ ਡਰਾਉਣ ਨੂੰ ਰੱਖਿਆ ਵਾ ਜੀ।
ਹੈਂ?
ਅੱਜੇ ਕੱਢਿਆ ਸਟੋਰ ਤੇ ਡਰਾਉਣ ਨੂੰ ਮੈਂ। ਹਾਂਜੀ, ਇੱਧਰ ਜਾਈ ਜਾਂਦਾ ਤਾਂ
ਉਹ ਬਾਹਰ ਸੂਟ ਆ ਕੇ ਲੈਣੇ ਤਾਂ ਨਹੀਂ?
ਸੂਟ ਹੁਣ ਗਰਮੀਆਂ ਦੇ ਹੀ ਲਵਾਂਗੇ ਜੀ, ਹੁਣ ਪ੍ਰੋਗਰਾਮ ਵੀ ਲੰਘ ਗਏ।
ਫੇਰ ਮੈਂ ਕਹੀਂ ਵੀ ਭਾਈ ਮੈਨੂੰ ਮੇਰਾ ਘਰ ਵਾਲਾ ਪੁੱਛਦਾ ਨਹੀਂ ਹੈਗਾ ਵੀ ਸੂਟ ਨਹੀਂ ਦਵਾਉਂਦਾ।
ਨਹੀਂ, ਹੁਣ ਗਰਮੀ 'ਚ ਲਵਾਂਗੇ ਜੀ।
ਹੁਣ ਸਿਆਲ ਵਾਲੇ ਰੱਖ ਹੋ ਜਾਣੇ ਹੈ ਭਾਈ। ਧੁੱਪ ਵੀ ਨਿਕਲਣ ਲੱਗ ਗਈ ਬਾਈ ਹੁਣ ਤਾਂ।
ਨਹੀਂ, ਇਸ ਤੋਂ ਲੇਟ ਰੱਖੂਗੇ, ਇਸ ਤਾਂ ਹੈਗੀ ਹੈ ਜੀ ਠੰਡ। ਤੇ ਪਰਮ ਦੀ ਯੂਨੀਫਾਰਮ ਧੋ ਦਿੱਤੀ।
ਆ ਪੁਰਾਣੀ ਦੇਖ ਲਓ ਬਾਈ ਕਿਹੋ ਜੀ ਰੱਖੀ ਨੇ। ਆਹ ਦੇਖੋ ਬਾਈ ਕਿੱਕਣਾ ਬੁਣੀ ਵੀ ਬਾਪੂ ਨੇ ਖੇਤ ਨੂੰ ਲੈ ਕੇ ਜਾਂਦੇ ਹੁੰਦੇ ਜਾਂ ਅਸੀਂ ਕਣਕ ਨੂੰ ਪਾਣੀ ਲਾਉਂਦੇ, ਪੱਕੀ ਉਹ ਕਾਫੀ ਸਾਲ ਦੀ ਇੱਕ ਨਾ।
ਇਹ ਸਟੋਰ 'ਚ ਰੱਖੀ ਵੀ ਤੀ ਜੀ।
ਬਸ ਉੱਥੇ ਤੇ ਚੱਕਦੇ ਆ ਇਹ। ਆਹ ਹੱਥ ਪੈਣ ਨੂੰ ਰੱਖੀ ਵੀ ਤਿਲਕੇ ਨਾ, ਕਿਉਂਕਿ ਰਾਤ ਨੂੰ ਜਾਨਵਰ ਵੀ।
ਮੈਂ ਚੱਕਣ ਲੱਗੀ ਤੀ ਜੀ ਆਹ ਹੇਠੋਂ।
ਲੈ ਲੈ ਲੈ, ਰੱਖ ਦੇ, ਲੈ ਲੈ, ਰੱਖ ਦੇ, ਲੈ ਰੱਖ ਦੇ, ਰੱਖ ਦੇ।
ਤਾਂ
ਜੇ ਤੂੰ ਜ਼ਿਆਦਾ ਉਹ ਬਣਦੀ ਹੈ ਨਾ ਇਹ ਕਾਰੀਗਰਨੀ ਹੈ ਤਾਂ ਹੈਗੀ ਹੈ ਕਾਰੀਗਰਨੀ ਹੈਂ।
ਤਾਂ ਕੱਢੀ ਤੀ ਜੀ, ਵਿੱਚੇ ਪਰਮ ਡਰਾਤਾ ਤਾ।
ਹੂੰ, ਹੁਣ ਆਪ ਕਿੱਥੇ ਲੰਘੂਗੇ ਵਾੜੀ? ਮੰਮੀ ਨੇ ਰੋਟੀ ਰੋਟੀ ਪੁੱਛੀ ਕਿ ਨਹੀਂ? ਫੋਨ ਬੰਦ ਕਰਕੇ ਦੱਸ।
ਹਾਂ।
ਰੋਟੀ ਰੋਟੀ ਪੁੱਛੀ ਕਿ ਨਹੀਂ?
ਹਾਂਜੀ।
ਪੁੱਛ ਲਈ। ਹੂੰ ਹੂੰ ਹਾਂ।
ਘਰ ਤਾਂ ਇਹ ਸੇਵਾ ਹੁੰਦੀ ਹੈ ਜੀ, ਦੋ ਤਿੰਨ ਵਾਰ ਪ੍ਰਸ਼ਾਦਾ ਛਕ ਲੈਂਦਾ ਏ। ਸਕੂਲ ਨੂੰ ਦੇਖ ਲਓ, ਉਹੀ ਜਿਹੜੀਆਂ ਸਵੇਰੇ ਲੈ ਕੇ ਦੋ ਰੋਟੀਆਂ 2:30-3 ਵਜੇ ਤੱਕ ਆ ਕੇ ਵੀ ਕਦੇ ਹੀ ਖਾਂਦਾ ਏ, ਨਹੀਂ ਚਾਹ ਪੀ ਕੇ ਬਿਸਕੁਟਾਂ ਨਾਲ ਫਿਰ ਟਿਊਸ਼ਨ ਨੂੰ ਤਿਆਰੀ ਹੋ ਜਾਂਦੀ ਜੀ ਬੱਚਿਆਂ ਦੀ।
ਲੈ ਲੈ, ਘਰ ਖਾ ਲੈਣੀ ਦੋ ਦਿਨ।
ਘਰ ਹੁਣ ਇਹਨਾਂ ਨੇ ਤਿੰਨ ਚਾਰ ਵਾਰ ਖਾ ਲੈਣੀ ਹੈ ਜਦੋਂ ਛੁੱਟੀ ਹੁੰਦੀ ਆ। ਪਤਾ ਨੀ ਸਕੂਲ 'ਚ ਪੜ੍ਹਾਈ ਕਰਕੇ ਬੱਚੇ ਅਲਝੇ ਹੁੰਦੇ ਜੀ, ਭੁੱਖ ਘੱਟ ਲੱਗਦੀ ਆ।
ਉਹ ਤੁਹਾਨੂੰ ਸਕੂਲ ਚ ਲੱਗਦੀ ਨਹੀਂ ਭੁੱਖ?
ਨਾ।
ਹਾਂ, ਕਿ ਮੈਡਮਾਂ ਦੇ ਦਿੰਦੀਆਂ ਕੋਈ ਰਾਸ਼ਨ ਪਾਣੀ ਆਏ ਦੱਸ ਦੇ। ਸਰਕਾਰੀ ਰੋਟੀ ਤਾਂ ਨਹੀਂ ਲੱਗੀ ਵੀ ਓਏ।
ਲੈ।
ਮੈਂ ਬਹੁਤ ਕਹਿੰਦੀ ਹੁੰਦੀ ਜੀ ਵੀ ਤਿੰਨ ਰੋਟੀਆਂ ਪਾਏ ਕਰਨੀਆਂ ਮੈਂ, ਵੀ ਤਿੰਨ ਤੇ ਚਾਰ ਵੀ ਕਰ ਦੂੰਗੀ। ਕਹਿੰਦਾ ਨਹੀਂ ਮੰਮੀ, ਵੀ ਦੋ ਨਾਲੇ ਸਰ ਜਾਂਦਾ ਮੇਰਾ।
ਹੂੰ ਹੂੰ
ਹਾਂਜੀ, ਫਿਰ ਦੋ ਰੋਟੀਆਂ ਸੋਹਣੀਆਂ ਮੋਟੀਆਂ ਕਰ ਦਿੰਦੀ ਫਿਰ ਉਹ ਮੈਂ।
ਤੂੰ ਵੀ ਦੋਏ ਖਾਂਦੀ ਹੈ ਨਾ?
ਦੋਏ ਜਾਣੀ ਆ।
ਹੂੰ ਹੂੰ ਉਹ ਠੀਕ ਨੀ?
ਫਿਰ ਰੋਟੀ ਥੋੜੀ ਜਿਹੀ ਮੋਟੀ ਹੋ ਜਾਂਦੀ ਇਹਦੀ। ਫਿਰ ਰੋਟੀ ਸੋਹਣੀ ਗੱਦਰੀ ਦੇ ਦਿੰਦੀ ਬਣਾ ਕੇ, ਵੀ ਜ਼ਿਆਦਾ ਉਹ ਨਹੀਂ ਬੜਾ ਪੇੜਾ ਲੈ ਕੇ। ਵੀ ਚਲੋ ਬੱਚਾ ਰੱਜ ਜਵੇ। ਹੁਣ ਪਹਿਲਾਂ ਸਾਈਕਲ ਹੀ ਚਲਾਉਂਦਾ ਤਾ ਜੀ, ਸਾਈਕਲ ਹੀ ਚਲਾ ਚਲਾ ਕੇ ਆ ਕੇ ਹੁਣ ਧੁੱਪ ਵੀ ਚੜ ਗਈ ਸੀ, ਜਾਨੂੰ ਧੁੰਦ ਧੰਦ ਜੀ ਹਟੀ ਆ। ਉਹਨਾਂ ਨਾਲ ਕੇ ਉਠਾ ਲਿਆ ਤਾਂ ਉਹਨਾਂ ਨੇ ਮਾਲਿਸ਼ ਕਰਨੀ ਤੇਲ ਨਾਲ ਸਿਰ 'ਚ।
ਅੱਛਾ।
ਉਹਦੇ ਬਾਅਦ ਜਸ਼ਨ ਨੇ ਆ ਜਾਣਾ ਜਦ ਤੱਕ।
ਉਹ ਹਾਂ ਸੀਰੂ ਭਾਈ, ਮੇਰੇ ਮੁੰਡੇ ਦੇ ਬਾਈ ਨਾ ਵਾਲ ਵੀ ਬਹੁਤ ਆ, ਵਾਲ ਮੇਰੇ ਵੀ ਇੱਕਣਾ ਹੀ ਆ। ਸਭ ਤੋਂ ਜ਼ਿਆਦਾ ਸਾਡੇ ਘਰ 'ਚ ਜਸ਼ਨ ਦੇ ਵਾਲ ਆ, ਠੀਕ ਨੀ? ਲੋ ਬਾਈ, ਸਾਡਾ ਬਿਊਟੀ ਪਾਰਲਰ ਇਹਦੇ 'ਚ ਹੁੰਦੀ ਹੈ ਤਿਆਰ ਆ ਇਹ ਬਿਊਟੀ ਪਾਰਲਰ ਇਹਦਾ।
ਹਾਂਜੀ, ਇਸੇ ਤੇਲ ਤੋਂ ਰੱਖਿਆ ਹੋਇਆ ਜੀ, ਫਿਰ ਕੰਘਾ ਕੁੰਘਾ ਰਬੜਾ ਰੂਬੜਾ ਬੱਚਿਆਂ ਦੀ ਆ, ਫਿਰ ਛੇਤੀ ਦਾ ਇੱਕ ਛੋਟਾ ਜਿਹਾ ਬਾਕਸ ਚੱਕ ਹੋ ਜਾਂਦਾ ਜੀ।
ਤੰਗ ਆਇਆ ਵਾ ਉਹਦਾ, ਲਾ ਤੇਲ ਮਾੜਾ ਜਿਹਾ, ਵਾਲ ਤਾਂ ਬਸ ਉਹਦੇ ਸੁੱਕਣ ਜਿਹੇ ਵਾਲੀ ਹੈ, ਉਹ ਵਾਲਾਂ ਤੇ ਤੰਗ ਹੈ ਬਾਈ ਇਹ, ਬਸ ਇਹਦਾ ਇੱਕ ਇਹੀ ਹੈ।
ਮੈਂ ਤਾਂ ਧੁੱਪ 'ਚ ਬਿਠਾ ਲਿਆ ਤਾ ਜੀ, ਇੱਧਰ ਕਰੀ ਤੀ ਮੰਮੀ ਜੀ ਵੀ ਫਿਰ ਚੰਗੀ ਤਰ੍ਹਾਂ ਧੁੱਪ ਲੱਗ ਜੂਗੀ, ਫਿਰ ਤੇਲ ਲਾ ਕੇ ਚਲੋ ਬਾਹ ਹੋ ਜਾਂਦੇ ਆ। ਹੁਣ ਤੇਲ ਲਵਾ ਕੇ ਇਹਨੂੰ ਜਦ ਕਹਿ ਦੇਣਾ ਮੰਮੀ ਬਾਹ ਦੇ ਬਾਹ, ਤੇਲ ਲੱਗ ਚੁੱਕਿਆ।
ਅੱਛਾ। ਚੱਲ ਹੋ ਜਾ ਕੋਲ ਪੁੱਤ, ਮੰਮੀ ਕੋਲ ਹੋ ਜਾ।
ਆਨਾਕਾਨੀ ਜੀ ਕਰ ਰਹੀ ਸੀ ਤੇਲ ਲਾਉਣ ਤੇ ਇਹਦੇ।
ਹਾਂ।
ਤਾਂ ਕਰਕੇ ਥੋੜੀ ਜਿਹੀ ਆਨਾਕਾਨੀ ਜੀ ਕਰ ਰਹੀ ਸੀ ਮੈਂ ਤੇਲ ਲਾਉਣ ਤੇ। ਵੀ ਥੋੜੇ ਜਿਹੇ ਹੋਰ ਸੁੱਕ ਜੂਗੇ ਐਨ ਚੰਗੀ ਤਰ੍ਹਾਂ।
ਅੱਛਾ, ਲੈ ਆਈ ਮਾਂ ਦਾ ਦਰਜਾ ਕੋਈ ਦੇ ਨਹੀਂ ਸਕਦਾ। ਐਂ ਕਹਿੰਦਾ ਵੀ ਬਾਬੇ ਬੇਫਿਕਰੇ ਹੋ ਕੇ ਬੈਠੋ ਬੈਠੋ, ਵੀ ਮਾਂ ਨੇ ਸਾਰਾ ਕੁਝ ਕਰਨਾ। ਗੱਲ ਸੱਚੀ ਹੈ।
ਨਾ ਨਾ ਤਾਂ ਪਹਿਲਾਂ ਹੀ ਕਹਿਣ ਲੱਗ ਗਿਆ ਤਾਂ, ਕਹਿੰਦਾ ਮੰਮੀ ਮੇਰੇ ਸਿਰ ਦੀ ਮਸਾਜ ਕਰਦੀ, ਮੈਨੂੰ ਮਜ਼ਾ ਆਉਂਦਾ ਏ।
ਹੂੰ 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 ਲੈ। ਲੋ ਭਾਈ, ਚੱਲਦਾ ਕੰਪਿਊਟਰ, ਲੈਪਟਾਪ ਆਪਣਾ। ਠੀਕ ਨੀ? ਚਲੋ ਭਾਈ, ਚੱਲਦਾ ਕੰਮ। ਮਹਾਰਾਜ ਇੱਕਣਾ ਹੀ ਖੁਸ਼ ਰੱਖੇ ਸਾਰਿਆਂ ਨੂੰ ਭਾਈ ਆਪਣੇ ਆਪਣੇ ਘਰਾਂ ਦੇ ਵਿੱਚ, ਠੀਕ ਨੀ? ਸੋ ਸੂਰਜ ਤੁਸੀਂ ਦੇਖ ਹੀ ਰਹੇ ਆ ਵੀ ਚੜਿਆ ਵਾ ਏ। ਖੇਤ 'ਚ ਵੀ ਹਰਜੀਤ ਹੁਣ ਆਪਣਾ ਸਾਗ ਤੋੜ ਲਿਆਈਏ ਇੱਕ ਅੱਧੇ ਦਿਨ 'ਚ, ਥੋੜੇ ਜਿਹੇ ਦਿਨ ਦਾ ਹੀ ਰਹਿ ਗਿਆ।
ਮੈਂ ਨਹੀਂ ਖਾਣਾ ਸਾਗ।
ਸਾਗ ਬਣਾ ਲੂੰਗੇ ਜੀ।
ਪਰ ਸਾਗ ਮੇਰੀ ਸੁਣ ਲਾ, ਹੁਣ ਇੱਕ ਟਾਈਮ ਦਾ ਹੀ ਬਣਾਈ, ਕਿਤੇ ਬਣਾ ਕੇ ਹਫ਼ਤੇ ਦਾ ਬਹਿ ਜਵੇ।
ਨਹੀਂ, ਹਫ਼ਤੇ ਦਾ ਤਾਂ ਨਹੀਂ ਜੀ ਬਣਦਾ ਹੈਗਾ।
ਆਹੋ, ਤਾਂ ਹੀ ਉੱਕਿਆ ਵਾ ਇਹ।
ਚੁੱਲ੍ਹੇ ਵਾਲੇ ਘਰਾਂ ਤੇ ਬਣਦਾ ਹੁੰਦਾ ਹਫ਼ਤੇ ਦਾ, ਕੁੱਕਰ 'ਚ ਤਾਂ ਉਹੀ ਦੋ ਡੰਗ ਦਾ ਬਣਦਾ ਹੈ ਜੀ। ਹੁਣ ਸਬਜ਼ੀਆਂ ਜਾਂ ਤੇ ਬੋਰ ਵੀ ਹੋ ਗਏ ਜੀ, ਮਸਾਲੇ ਵਾਲੀਆਂ ਖਾਂਦੇ ਰਹੇ ਨਾ ਵਿਆਹ ਕਰਕੇ। ਥੋੜ੍ਹੀਆਂ ਤੇਜ਼ ਹਲਵਾਈ ਮਸਾਲਾ ਤੇਜ਼ ਪਾ ਦਿੰਦੇ ਉਹਨਾਂ 'ਚ।
ਪੰਮੂ, ਤੈਂ ਕਿਆ ਖਾਣਾ ਦੱਸ ਦੇ ਫਿਰ।
ਕੜੀ ਚੌਲ।
ਨਾ ਭਾਈ।
ਹਾਂਜੀ, ਕੜੀ ਕਹਿ ਰਹੇ ਆ ਕਾਫੀ ਦਿਨ ਦਾ ਕੜੀ।
ਮੈਂ ਕਹਿੰਦਾ ਹੁਣ ਬਣਾਈ ਵੀ ਤਾਂ ਹੈ ਨਹੀਂ, ਬਹੁਤ ਦੇਰ ਹੋ ਗਈ।
ਹਾਂਜੀ।
ਹੁਣ ਤਾਂ ਦਾਲਾਂ ਔਰ ਗਾਜਰਾਂ ਪਰੇ ਹੋਈ ਵੀ ਹੈ।
ਬੈ ਕਰਦੀ ਕਹਿੰਦੇ ਠੰਡ 'ਚ।
ਅੱਛਾ।
ਕੜੀ ਖੱਟਾ ਘੱਟ ਤੋਂ ਗਲ ਖਰਾਬ ਹੋ ਜਾਂਦੇ ਬੱਚਿਆਂ ਦੇ, ਤਾਂ ਕਰਕੇ।
ਤਾਂ ਸ਼ੀਸ਼ੀ ਓ ਖਤਮ ਕਰ ਦੇਣੀ ਮੈਨੂੰ ਲੱਗਦੀ ਹੈ ਹਿਸਾਬ ਨਾਲ ਤਾਂ।
ਨਹੀਂ ਜੀ।
ਹੂੰ।
ਨਹੀਂ ਜੀ, ਹੋਰ ਲਿਆਇਓ।
ਹੂੰ ਹੂੰ।
ਸ਼ੀਸ਼ੀਆਂ ਤਾਂ ਦੋ ਤਿੰਨ ਪਈਆਂ ਜੀ, ਐਡੀਆਂ ਐਡੀਆਂ, ਅਜੇ ਦੋ ਪਈਆਂ ਆ, ਤਿੰਨ ਸ਼ੀਸ਼ੀਆਂ ਦਾ ਪੈਕਟ ਪਿਆ ਇਕੱਠਾ।
ਆਹੋ, ਲੈ ਭਾਈ।
ਫਿਰ ਮੈਂ ਘੱਟੇ ਪਾ ਕੇ ਰੱਖ ਦਿੰਦੀ ਆ ਜੀ, ਫਿਰ ਇਹ ਡੋਲ ਡੋਲ ਵੀ ਦਿੰਦਾ ਪਰਮ ਕਈ ਵਾਰ। ਜੇ ਇਹਦੇ ਮਾੜਾ ਜਿਹਾ ਖਾਜ ਖੂਜ ਜੀ ਆਉਣ ਲੱਗ ਜਾਵੇ, ਜਦ ਕਹਿ ਤੇਲ ਲਾਉਣ ਨੂੰ ਭੱਜਦਾ ਵੀ ਮੈਂ ਤੇਲ ਲਾ ਲਵਾਂ।
ਅੱਛਾ, ਹਲੇ ਹੁਣ ਤੂੰ ਉੱਪਰ ਵਾਲੇ ਵਾਲਾਂ ਨੂੰ ਲਾਉਂਦੀ ਆ ਤੇਲ, ਖਾਜ ਦਾ ਤੂੰ ਕਰਦੀ ਸੀ ਤੇ ਮਾਲਸ਼?
ਮਾਲਿਸ਼ ਕਰੂੰਗੀ ਜੀ, ਪਹਿਲਾਂ ਤੇਲ ਤਾਂ ਲਾ ਦੇਵਾਂ।
ਹੂੰ, ਚਲੋ ਭਾਈ।
ਫਿਰ ਤੇਲ ਲੱਗੇ ਥੋੜੇ ਜਿਹੇ ਸੁੰਗੜ ਜਾਣੇ ਜਿਵੇਂ ਜਿਹੜੀ ਫਲਾਵਟ ਹੋਈ ਵੀ ਇਹਨੇ।
ਹੂੰ।
ਤੇਲ ਲੱਗੇ ਤਾਂ ਇਕੱਠੇ ਹੋ ਜਾਂਦੇ।
ਠੀਕ ਆ, ਬਸ ਠੀਕ ਆ। ਹੁਣ ਇਹਨੇ ਆਪਣਾ ਇਹ ਦੇਖ ਲੈ, ਇੱਕ ਨਾ ਮਾਲਸ਼ ਕਰਾ ਕੇ ਬੰਦੇ ਨੂੰ ਨੀਂਦ ਵੀ ਆ ਜਾਂਦੀ ਹੈ।
ਹਾਂਜੀ।
ਹੈਂ?
ਹਾਂਜੀ।
ਠੀਕ ਹੈ। ਲਓ ਭਾਈ।
ਅੱਗੇ ਹੋ ਜਾ ਪੁੱਤ ਮਾੜਾ ਜਿਹਾ।
ਘਰ ਦਾ ਸਰੋਂ ਦਾ ਤੇਲ ਨਹੀਂ ਵਰਤਦੇ ਹੈਗੇ ਅਸੀਂ।
ਅੱਗੇ ਨੂੰ ਹੋ ਜਾ।
ਜਦ
ਨਾ ਸਰੋਂ ਦੇ ਤੇਲ ਨਾਲ ਫਿਰ ਚਿਪਚਿਪਾਹਟ ਹੋ ਜਾਂਦੀ ਜੀ ਵਾਲਾਂ 'ਚ।
ਹੂੰ।
ਹੁਣ ਇਹਦੇ ਨਾਲ ਕੱਲੇ ਕੱਲੇ ਰਹਿੰਦੇ ਆ।
ਉਹ ਆਇਓ ਕੁੱਤੇ ਕਰਾ ਲਾ ਅੱਜ। ਹੈਂ? ਨਹੀਂ।
ਮੈਂ ਕਹਾਇਆ ਤਾਂ ਫੋਟੋ ਖਾ ਗਿਆ ਲੈਪਟਾਪ 'ਚ।
ਹਾਂ।
ਮੈਂ ਤੇਰੇ ਚਾਚੇ ਦੇ ਆਏ ਤੇ ਕਢਾ ਲੂੰਗੀ, ਕਹਿੰਦਾ ਚਾਚੀ ਫੋਟੋਆਂ ਦੇ ਲਓ, ਮੈਂ ਇਸ ਦਾ ਕੰਮ ਚੱਲਦਾ ਏ। ਗਲੀ 'ਚ ਸੇਵ ਕਰ ਗਿਆ ਉਹ ਆ ਕੇ ਵਿਆਹ ਦੀਆਂ। ਮੈਂ ਚਲੋ ਫ੍ਰੀ ਟਾਈਮ 'ਚ ਦੇਖੂੰਗੇ।
ਲਓ ਭਾਈ, ਦੇਖ ਲਓ। ਜਿਹੜੀ ਇਹਨਾਂ ਦੀਆਂ ਫੋਟੋਆਂ ਖਿੱਚ ਹੋਈਆਂ ਨਾ, ਮੈਂ ਇੱਕ ਵਾਰ ਲੈਪਟਾਪ ਦੇ ਵਿੱਚ ਡਾਊਨਲੋਡ ਕਰ ਗਿਆ। ਦੇਖ ਲਓ, ਆਪਣ ਮੰਮੀ ਨੇ ਭੇਜਿਆ ਹੋਣਾ ਉਹਦੀ ਨੇ ਵੀ ਚਾਚੀ ਕੋਲ ਜਾ ਕੇ ਫੋਟੋਆਂ ਦਿਆ ਹਨਾ।
ਹਾਂਜੀ। ਹਾਂਜੀ ਹਾਂ।
ਭਾਈ ਐਕਟਰ ਨਹੀਂ ਆਏ, ਕਿਆ ਕਰੀਏ ਹੈਂ।
ਹਾਂਜੀ, ਐਕਟਰ ਬਣੇ ਬਿਨਾਂ ਸਰਦਾ ਨਹੀਂ ਜੀ।
ਹੂੰ, ਚਲੋ ਕੋਈ ਨਹੀਂ ਬਾਈ।
ਪਿਆਰ ਚਾਹੀਦਾ ਜੀ ਪਰਿਵਾਰਾਂ 'ਚ।
ਹੂੰ।
ਬਸ ਜਿਹੜਾ ਕਹਿੰਦੇ ਹੱਸ ਖੇਡ ਕੇ ਲੰਘ ਜਾਵੇ, ਉਹਦੇ ਵਰਗੀ ਰੀਸ ਨਹੀਂ ਹੈ।
ਹੂੰ। ਗੱਲ ਤਾਂ ਪੱਕੀ ਆ। ਵਿਆਹ ਤਾਂ
ਕੁਛ ਹਫ਼ਤਾ ਰਹੇ ਵੀ ਉੱਧਰ ਹੀ ਆ, ਮੈਂ ਕਿਹਾ ਚਲੋ ਵੀ ਵੀਰ ਜੀ ਦੀ ਘਾਟ ਮਹਿਸੂਸ ਨਾ ਹੋਵੇ, ਮੈਂ ਉੱਧਰ ਜਾ ਕੇ ਤਿਆਰ ਹੁੰਦੀ ਰਹੀ ਹਾਂ।
ਹੈਂ। ਹੂੰ।
ਇੱਧਰ ਤੇ ਚਲੇ ਜਾਣਾ ਸਮਾਨ ਚੱਕ ਕੇ ਫਟਾਫਟ ਉੱਧਰ ਨੂੰ, ਵੀ ਦੀਦੀ ਕੋਲੇ ਜ਼ਿਆਦਾ ਟਾਈਮ ਗੁਜ਼ਾਰਿਆ ਉੱਧਰ।
ਹੂੰ।
ਇਕੱਠੇ ਹੀ ਹੋ ਕੇ ਜਾਂਦੇ ਰਹੇ ਹਫ਼ਤਾ ਵਿਆਹ 'ਚ, ਫੋਨ ਕਰ ਲੈਣਾ ਇੱਧਰ ਉੱਧਰ ਤੇ।
ਹੂੰ ਹੂੰ। Thank you. ਤੁਹਾਨੂੰ ਫਿਰ ਪਾਰਟੀ ਦੇਵਾਂ ਅੱਜ ਕੋਈ?
ਨਾ, ਪਾਰਟੀ ਦੀ ਤਾਂ ਕੋਈ ਲੋੜ ਨਹੀਂ ਜੀ, ਉਹ ਵੀ ਪਰਿਵਾਰ ਆਪਣਾ।
ਹੂੰ।
ਇਕੱਲਾ ਕਹਿ ਦਿੰਦੇ ਬੰਦਾ ਬੰਦਾ ਕੁਛ ਨਹੀਂ ਕਰ ਸਕਦਾ, ਜਿਹੜੀ ਏਕੇ ਵਿੱਚ ਬਰਕਤ ਆ ਵੀ ਉਹਦੇ ਵਰਗੀ ਰੀਸ ਨਹੀਂ ਜੀ ਹੈਗੀ।
ਹੂੰ ਹੂੰ। ਇਹ ਤਾਂ ਗੱਲ ਪੱਕੀ ਆ ਭਾਈ।
ਹਾਂਜੀ।
ਆ ਮੁੱਠੀ ਬੰਦ ਦੇ ਵਿੱਚ ਬਹੁਤ ਬਰਕਤ ਆ ਕਹਿੰਦੇ।
ਹਾਂਜੀ।
ਖੁੱਲ ਜਾਂਦੀ ਤਾਂ ਫਿਰ ਖੇਰੂ ਖੇਰੂ ਹਨਾ। ਹੂੰ। ਚਲੋ ਭਾਈ ਠੀਕ ਆ, ਚੱਲੀ ਜਾਣਾ। ਤੁਸੀਂ ਵੀ ਬੋਰ ਹੋ ਜਾਣਾ ਸਾਡਾ ਦੇਖ ਕੇ ਬਲੌਗ, ਵੀ ਗੱਲਾਂ ਸਾਡੀਆਂ ਮੁੱਕਣੀਆਂ ਨਹੀਂ। ਚੱਲ ਰਿਹਾ ਕੰਮ ਭਾਈ।
ਬੱਚੇ ਲੱਗ ਗਏ ਜੀ ਪਤੰਗ ਚ ਉਡਾਉਣ ਦੇ, ਪਤੰਗ ਲੱਗ ਗਏ ਉੜਨ, ਮੌਸਮ ਸਾਫ਼ ਹੋਇਆ ਤੇ।
ਹੈਂ? ਪਤੰਗ ਮੈਂ ਦਿਖਾਤਾ, ਪਤੰਗੇ ਦਿਖਾਇਆ। ਠੀਕ ਨੀ। ਸੋ ਭਾਈ
ਅਮਨ ਮੇਲੇ ਤੇ ਗਿਆ ਵਾ ਜੀ ਅੱਜ।
ਪਰਿਵਾਰਕ ਮੈਂਬਰ ਸਾਰੇ ਆਲੇ ਦੁਆਲੇ, ਅਮਨ ਮੇਲੇ ਪਰ ਆ ਲੁਧਿਆਣੇ ਭਾਈ ਜੱਗੇ ਨਾਲ। ਤੇ ਉਹ ਭਾਈ ਸਰਪੰਚ ਸਾਹਿਬ ਖੜੇ ਆ, ਉਹ ਦੇਖੋ ਸਾਡੇ ਘਰ ਦੀ ਸ਼ਾਨ। ਇੱਕ ਭਾਈ ਉਹ ਖੜੀ ਸਾਡੀ ਜਿਹੜੀ ਪਰਿਵਾਰ ਨੂੰ ਲੈ ਕੇ ਜਾਂਦੀ ਗੱਡੀ, ਠੀਕ ਨੀ। ਧੁੱਪ ਦਾ ਤਾਂ ਵਧੀਆ ਹੋ ਗਿਆ ਨਾ, ਸਵੇਰੇ ਧੁੰਦ ਦੇਖ ਲੈ ਕਿਹੜੇ ਹਿਸਾਬ ਨਾਲ ਸੀ, ਐਂ ਤਾਂ ਵੀ ਸੂਰਜ ਨਿਕਲਣਾ ਨਹੀਂ।
ਹਾਂਜੀ, ਅਸ ਤਾਂ ਬੇਉਮੀਦ ਹੋਈ ਤੀ ਵੀ
ਤਾਂ ਭਾਈ ਇੱਕ ਹੋਰ ਚੀਜ਼ ਦਿਖਾਉਂਦਾ ਤੁਹਾਨੂੰ, ਖੁਸ਼ੀ ਦੇਖੋ। ਜਾਗੋ ਵਾਲੇ ਦਿਨ ਕਿਆ ਹੋਇਆ ਬਾਈ?
ਜਾਗੋ ਵਾਲੇ ਜਾਗੋ ਬਣਾ ਕੇ ਟਾਇਲ ਪਰ ਵੱਜਿਆ।
ਦੇਖੋ ਭਾਈ, ਖੁਸ਼ੀ ਦੇਖੋ, ਸਾਨੂੰ ਵੀ ਇਸ ਚੀਜ਼ ਦੀ ਖੁਸ਼ੀ ਆ। ਕਹਿੰਦੇ ਨਾ ਵੀ ਜੋ ਕਿਤੇ ਕਿਸੇ ਦੇ ਘਰ ਜਾਓ, ਨਿਸ਼ਾਨੀ ਲੈ ਕੇ ਜਾਓ। ਆਹ ਦੇਖੋ ਫਰਸ਼ ਆਹ ਉਰੇ ਖੜ ਕੇ ਬਾਈ ਜਾਗੋ ਵਾਲਾ ਸੋਟਾ ਵੱਜਿਆ ਹੋਇਆ, ਦੇਖ ਲਓ ਇੰਨੀ ਜਗ੍ਹਾ। ਜੇ ਕਹੋ ਤਾਂ ਮੈਂ ਵੀਡੀਓ ਵੀ ਪਾ ਦੂੰਗਾ ਵਿੱਚ ਵੀ ਜਾਗੋ ਵਾਲਾ ਸੋਟਾ ਨੱਚਦਿਆਂ ਵਕਤ ਬਸ ਵੀ ਉਹਦੇ ਜ਼ੋਰ ਤੀ ਵੱਜਿਆ ਵੀ ਆਹ ਟਾਇਲ ਫੁੱਟ ਗਈ। ਸਾਡੀ ਨਿਸ਼ਾਨੀ ਹੋਈ ਹੈ ਇਹ, ਇਹ ਅਸੀਂ ਕੱਢਣੀ ਵੀ ਨਹੀਂ ਹੈਗੀ ਵੀ ਭਾਈ ਸਾਡੇ ਭਤੀਜੇ ਦੇ ਵਿਆਹ ਨੂੰ ਜਾਗੋ ਦਾ ਇੰਨਾ ਚਾਅ ਤਾ, ਕਿਸੇ ਦਾ ਚੁੱਲ੍ਹਾ ਭੰਨਿਆ, ਕਿਸੇ ਦੇ ਕੁਛ ਹੈ ਆ ਗਿਰ ਗਿਆ।
ਦੇਖੋ ਰੱਸੀਆਂ ਤੋੜ ਕੱਪੜੇ ਗਿਰ ਦੂਸਰੇ ਘਰਾਂ ਦਾ ਚੁੱਲ੍ਹਾ ਹੱਥ ਲੱਗ ਗਏ ਜੀ, ਆਪਣੇ ਚੁੱਲ੍ਹਾ ਨਹੀਂ ਹੱਥ ਲੱਗਿਆ, ਆਪਣੇ ਫਰਸ਼ ਦਾ ਹੀ ਕੰਮ ਹੋ ਗਿਆ।
ਹੈਂ? ਹੂੰ। ਇਹ ਤਾਂ ਜਾਣ ਕੇ ਨਹੀਂ ਕਰਿਆ ਤਾਂ ਉਹ ਵੱਜਦੇ ਵੱਜਦੇ ਹੀ ਹੋ ਗਿਆ, ਹੇਠਾਂ ਪੋਲ ਹੋ ਹੇਠਾਂ ਪੋਲ ਪਾਲ ਹੋ ਸਕਦੀ ਆ।
ਨੱਚਦੇ ਨੱਚਦੇ ਉਹ ਤਾਂ ਮਾਰੇ। ਨਹੀਂ, ਦਰਵਾਜ਼ਾ ਵੀ ਹਿੱਲ ਗਿਆ ਤਾ ਜੀ, ਦਰਵਾਜ਼ਾ ਵੀ ਸੈੱਟ ਕਰਿਆ ਮੈਂ, ਲੱਗਣ ਤੇ ਹੀ ਹਟ ਗਿਆ ਤਾਂ।
ਉਹਦੇ ਫਿਰ ਭਾਈ ਇੱਕੋ ਲੱਤ ਲਿਆ ਕੇ ਐਂ ਜ਼ੋਰ ਤੀ ਮਾਰਿਆ, ਉਹ ਪਿੱਛੇ ਲੱਗ ਗਿਆ ਤਾਂ ਮਾੜੀ ਮੋਟੀ ਹੁੱਕ ਦੇ ਵਿੱਚ। ਹਾਂ।
ਇਹ ਵੀ ਕਹਿ ਦਿੰਦੇ ਕੋਈ ਦਿਨੇ ਹੁੰਦਾ ਜੀ ਇਹ ਜਿਹੇ ਕੰਮਾਂ ਵਾਸਤੇ। ਇਹ ਵੀ ਕਹਿ ਦਿੰਦੇ ਕੋਈ ਦਿਨੇ ਹੁੰਦਾ ਜੀ ਇਹ ਜਿਹੇ ਕੰਮਾਂ ਵਾਸਤੇ।
ਹਾਂ।
ਕੋਈ ਗੁੱਸਾ ਵੀ ਨਹੀਂ ਕਰਦਾ ਉਹ ਤਾਂ ਇਸ ਦਿਨ।
ਗੱਲ ਪੱਕੀ ਆ, ਗੁੱਸਾ ਵੀ ਨਹੀਂ ਕੋਈ ਕਰਦਾ। ਠੀਕ ਹੈ। ਬਾਕੀ ਹੁਣ ਭਾਈ ਇਹ ਤੇ ਬਾਅਦ ਮਹਿਕ ਦੇ ਚੱਲਣਾ ਕੰਮ, ਠੀਕ ਨੀ? ਪਾ ਕੇ ਜਾਣੀ ਫੋਟੋ ਮਹਿਕ ਹੈ।
ਹਾਂਜੀ।
ਚਲੋ ਠੀਕ ਹੈ।
ਘੰਟਾ ਹੀ ਲੱਗ ਗਿਆ ਤਾਂ ਪਾਉਂਦੇ ਨੂੰ। ਪੰਮੂ ਨਾਲ ਖੇਡੀ ਗਿਆ, ਪਤਾ ਨਹੀਂ ਅੰਦਰੇ ਕਮਰੇ 'ਚ ਬੈਠੇ ਤੇ।
ਉਹ ਮਹਿਕਵੀਰ ਖੇਲਦਾ ਤਾਂ ਹੈਂ?
ਖਿਲਾ ਕੇ ਗਿਆ ਤੈਨੂੰ?
ਨਹੀਂ ਬਸ ਫਿਰ ਲੈਪਟਾਪ 'ਚ ਦੇਖਦਾ ਤਾ ਬਸ। ਚਲੋ ਚਲੋ ਬਾਈ, ਠੀਕ ਆ, ਚੱਲਦਾ ਕੰਮ। ਲੋ ਭਾਈ, ਸਰਕਾਰੀ ਗੱਡੀ ਵੀ ਆ ਗਈ। ਇਹ ਆਹ ਦੇਖੋ, ਅੰਦਰ ਸਿਰ ਦੀ ਵਾਹੀ ਚੱਲਦੀ।
ਹੁਣ ਜਦ ਤੇਰਾ ਸਿਰ ਬਾਹਰ ਹੋਣਾ, ਤੂੰ ਬੰਦ ਕਰ ਦੇ ਲੈਪਟਾਪ ਨੂੰ।
ਕਰ ਦੇ ਬੰਦ ਓਏ।
ਨਹੀਂ, ਤੇਰੇ ਵਾਲ ਬਹੁਤ ਉਲਝਦੇ ਆ।
ਕਰ ਦੇ, ਕਰ ਦੇ।
ਬੰਦ ਕਰ ਦੇ।
ਉਹ ਦੇਖੋ।
10 ਮਿੰਟ ਪਾ ਦੇਣਾ ਬਸ।
ਤੇਲ ਪੈਣ ਲੱਗਿਆ ਸਰਕਾਰੀ ਗੱਡੀ 'ਚ। ਇਹ ਕੱਢ ਲਿਆ ਚਾਰਜਰ। ਬਾਪੂ ਵੀ ਭਾਈ ਤੁਹਾਨੂੰ ਪਤਾ ਫਿਰ, ਇਹ ਵੀ ਆਪਣਾ ਗੇੜਾ ਮਾਰ ਕੇ ਆਇਆ ਕਿਧਰੇ ਨਾ ਕਿਧਰੇ। ਚਲੋ, ਚੱਲਦਾ ਕੰਮ।